ਡਾਕਾ ਮਾਰਨ ਵਾਲੀ ਕੇਂਦਰ ਦੀ ਹਕੂਮਤ ਮੁਰਦਾਬਾਦ! ਪੰਜਾਬ ਦੇ ਅਧਿਕਾਰਾਂ ਤੇ ਡਾਕਾ ਮਾਰਨ ਵਾਲੀ ਕੇਂਦਰ ਦੀ ਹਕੂਮਤ ਮੁਰਦਾਬਾਦ!
ਅਸੀਂ ਅੱਜ ਮਹਿੰਦਰਾ ਕਾਲਜ ਦੇ ਵਿੱਚ ਵਿਦਿਆਰਥੀਆਂ ਦੀ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ, ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਦੇ ਰੂਪ 'ਚ ਕਰ ਰਹੇ ਹਾਂ। ਜਿਹੜੀ ਸਰਕਾਰ ਨੇ, ਬੀਜੇਪੀ ਨੇ ਧੱਕੇ ਨਾਲ ਇਹਨਾਂ ਕਾਲਜਾਂ ਨੂੰ ਇਹ ਕਹਿ ਦਿੱਤਾ ਹੈਗਾ ਕਿ ਇਹ ਅੱਠ ਪੰਜਾਬ ਦੇ ਵੱਡੇ ਕਾਲਜ ਹੈ, ਜਿਨ੍ਹਾਂ 'ਚ ਮਹਿੰਦਰਾ ਕਾਲਜ patiala ਵੀ ਹੈ ਤੇ ਗੌਰਮੈਂਟ ਵਿਮਨ ਕਾਲਜ ਹੈ ਜਿਹੜਾ ਪਟਿਆਲੇ ਦਾ, ਉਹ ਵੀ ਸ਼ਾਮਲ ਹੈਗਾ। ਸਾਰੇ ਕਾਲਜਾਂ ਨੂੰ ਖੁਦਮੁਖਤਿਆਰ ਕਾਲਜ ਬਣਾਉਣ ਦੇ ਨਾਂ ਤੇ ਇਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਸਾਧਨ ਆਪ ਜਟਾਓ। ਇਹ ਫੈਸਲਾ ਪੰਜਾਬ ਸਰਕਾਰ ਦੀ ਇੰਨੀ ਨਲਾਇਕੀ ਹੈ, ਜਿਹੜੀ ਆਪਦੇ ਆਪ ਨੂੰ ਇਹ ਦਾਅਵਾ ਕਰਦੀ ਹੈ ਕਿ ਅਸੀਂ ਸਿੱਖਿਆ ਦੀ ਕ੍ਰਾਂਤੀ ਲੈ ਕੇ ਆਏ ਹਾਂ। ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਜਨਰਲ ਸਕੱਤਰ ਹਾਂ। ਤੇ ਅਸੀਂ ਅੱਜ ਮਹਿੰਦਰਾ ਕਾਲਜ ਦੇ ਵਿੱਚ ਵਿਦਿਆਰਥੀਆਂ ਦੀ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ, ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਦੇ ਰੂਪ 'ਚ ਕਰ ਰਹੇ ਹਾਂ। ਇਹਦਾ ਕਾਰਨ ਇਹ ਹੈ ਕਿ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਨੇ, ਬੀਜੇਪੀ ਨੇ ਧੱਕੇ ਨਾਲ ਇਹਨਾਂ ਕਾਲਜਾਂ ਨੂੰ ਇਹ ਕਹਿ ਦਿੱਤਾ ਹੈਗਾ ਕਿ ਇਹ ਅੱਠ ਪੰਜਾਬ ਦੇ ਵੱਡੇ ਕਾਲਜ ਹੈ, ਜਿਨ੍ਹਾਂ 'ਚ ਮਹਿੰਦਰਾ ਕਾਲਜ patiala ਵੀ ਹੈ ਤੇ ਗੌਰਮੈਂਟ ਵਿਮਨ ਕਾਲਜ ਹੈ ਜਿਹੜਾ ਪਟਿਆਲੇ ਦਾ, ਉਹ ਵੀ ਸ਼ਾਮਲ ਹੈਗਾ। ਇਹ ਤੋਂ ਬਿਨਾਂ ਮਲੇਰਕੋਟਲਾ, ਮੋਹਾਲੀ, ਲੁਧਿਆਣਾ ਤੇ ਅੰਮ੍ਰਿਤਸਰ ਦੇ ਕਾਲਜ ਆ। ਸਾਰੇ ਕਾਲਜਾਂ ਨੂੰ ਖੁਦਮੁਖਤਿਆਰ ਕਾਲਜ ਬਣਾਉਣ ਦੇ ਨਾਂ ਤੇ ਇਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਸਾਧਨ ਆਪ ਜਟਾਓ। ਇਹ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਵਧਣ ਦੇ ਕਦਮ ਹੈ। ਪਹਿਲਾਂ ਹੀ ਇਸ ਕਾਲਜ ਦੇ ਵਿੱਚ, ਮਹਿੰਦਰਾ ਕਾਲਜ 'ਚ, ਕਾਲਜ ਸਰਕਾਰੀ ਹੈ, ਤਿੰਨ ਹਜ਼ਾਰ ਵਿਦਿਆਰਥੀ ਇੱਥੇ ਪ੍ਰਾਈਵੇਟ ਤੌਰ ਤੇ ਪੜ੍ਹਦਾ, ਉਹ ਉਹਨਾਂ ਦੇ ਸੈਲਫ ਫਾਈਨੈਂਸਡ ਕੋਰਸ ਹੈ, ਉਹਨਾਂ ਦੇ ਅਧਿਆਪਕਾਂ ਦੀਆਂ ਤਨਖਾਹਾਂ ਵੀ ਵਿਦਿਆਰਥੀਆਂ ਤੋਂ, ਤਾਂ ਫਿਰ ਅਸੀਂ ਟੈਕਸ ਕਾਹਦੇ ਲਈ ਦਿੰਦੇ ਹਾਂ? ਇਹ ਸਾਡੇ ਉਹ ਵੱਡੇ ਕਾਲਜ ਆ ਜਿਨ੍ਹਾਂ ਨੂੰ ਇਹ ਪ੍ਰਾਈਵੇਟ ਕਰਨ ਜਾ ਰਹੇ ਆ। ਇਹ ਫੈਸਲਾ ਪੰਜਾਬ ਸਰਕਾਰ ਦੀ ਇੰਨੀ ਨਲਾਇਕੀ ਹੈ, ਜਿਹੜੀ ਆਪਦੇ ਆਪ ਨੂੰ ਇਹ ਦਾਅਵਾ ਕਰਦੀ ਹੈ ਕਿ ਅਸੀਂ ਸਿੱਖਿਆ ਦੀ ਕ੍ਰਾਂਤੀ ਲੈ ਕੇ ਆਏ ਹਾਂ। ਉਹਨਾਂ ਵੱਲੋਂ ਹਲੇ ਤੱਕ ਨਾ ਕੋਈ ਸਟੇਟਮੈਂਟ ਦਿੱਤੀ ਗਈ ਹੈ, ਨਾ ਕੋਈ ਭਗਵੰਤ ਮਾਨ ਦੀ ਸਟੇਟਮੈਂਟ ਆਈ ਹੈ। ਪਰ ਅਸੀਂ ਜਿਹੜਾ ਇਹ ਫੈਸਲਾ ਵਾਪਸ ਕਰਾ ਕੇ ਹਟਣਾ ਔਰ ਅਸੀਂ ਇਹਨਾਂ ਕਾਲਜਾਂ ਨੂੰ ਪੰਜਾਬੀ ਯੂਨੀਵਰਸਿਟੀ ਨਾਲੋਂ ਜਾਂ ਬਾਕੀ ਯੂਨੀਵਰਸਿਟੀਆਂ ਨਾਲੋਂ ਡੀਐਫੀਲੇਟ ਨਹੀਂ ਹੋਣ ਦੇਣਾ ਔਰ ਇਹਨਾਂ ਨੂੰ ਪ੍ਰਾਈਵੇਟ ਹੈ ਜਿਹੜਾ ਉਹ ਨਹੀਂ ਹੋਣ ਦੇਣਾ ਹੈਗਾ।
ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਅਗਲੀ ਕੀ ਰਹੇਗੀ?
ਦੇਖੋ, ਮੰਗ ਨਹੀਂ ਪੂਰੀ ਕਰਦੇ ਤਾਂ ਇਹ ਮੂਵਮੈਂਟ ਵੱਡੀ ਹੋਣੀ ਹੋਣੀ ਹੈ, ਇਹ ਤੈਅ ਆ। ਅਸੀਂ ਇਸ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਕਾਲਜਾਂ ਨੂੰ, ਚਾਹੇ ਇਹ ਕਾਲਜ ਫਿਰ ਬੰਦ ਹੋਣ ਜਾਂ ਅਸੀਂ ਡੀਪੀਆਈ ਦਫ਼ਤਰ ਘੇਰੀਏ ਜਾਂ ਅਸੀਂ ਕਿਸੇ ਸੜਕਾਂ 'ਤੇ ਉਤਰ ਗਏ, ਕਿਉਂਕਿ ਸਾਡੇ ਨਾਲ ਇੱਥੋਂ ਦੀਆਂ ਅਧਿਆਪਕ ਜਥੇਬੰਦੀਆਂ ਅਤੇ ਇੱਥੋਂ ਦੇ ਨੋਨ ਟੀਚਿੰਗ ਕਰਮਚਾਰੀ ਅਤੇ ਪੰਜਾਬ ਦੇ ਆਮ ਲੋਕਾਂ ਵੱਲੋਂ ਵੀ, ਜਿਹੜੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੀ ਸਾਡੇ ਜਿਹੜਾ ਨਾਲ ਸੰਪਰਕ ਕੀਤਾ ਜਾ ਰਿਹਾ ਹੈਗਾ ਅਤੇ ਇਹ ਸਾਂਝਾ ਸੰਘਰਸ਼ ਬਣਾ ਕੇ ਇਸ 'ਤੇ ਅਸੀਂ ਅਗਲਾ ਜਿਹੜਾ ਐਕਸ਼ਨ ਹੈ ਉਹ ਪੰਜਾਬ ਸਰਕਾਰ ਖਿਲਾਫ ਕਰਾਂਗੇ।
ਕਿੰਨੇ ਸਮੇਂ ਲਈ ਧਰਨਾ ਰਹੇਗਾ?
ਅੱਜ ਜਿਹੜਾ ਸਾਡਾ ਕਲਾਸਾਂ ਦਾ ਬਾਈਕਾਟ ਕਰਕੇ ਅਸੀਂ ਅੱਜ ਕਲਾਸਾਂ ਨਹੀਂ ਲਾਵਾਂਗੇ ਕਾਲਜ ਦੇ ਵਿੱਚ, ਇੱਥੇ ਅਸੀਂ ਪ੍ਰੋਟੈਸਟ ਕਰਾਂਗੇ। ਇਸ ਤੋਂ ਬਾਅਦ ਅਸੀਂ ਮਾਰਚ ਕਰਕੇ ਪ੍ਰਿੰਸੀਪਲ ਨੂੰ ਮੰਗ ਪੱਤਰ ਦੇਵਾਂਗੇ, ਇਹ ਕਾਲਜ ਜਿਹੜਾ ਹੈਗਾ ਉਹ ਬਿਲਕੁਲ ਵੀ ਆਟੋਨਮਸ ਲਈ ਅਪਲਾਈ ਜਿਹੜਾ ਹੈਗਾ ਉਹ ਨਹੀਂ ਕਰੂਗਾ।
ਹਾਂਜੀ ਭਾਈ।
ਕੀ ਨਾਮ ਹੈ ਜੀ ਹੁਣ?
ਮੇਰਾ ਨਾਮ ਸੰਜੇ ਸਿੰਘ ਪੈਂਦ ਆ। ਮੈਂ ਮਹਿੰਦਰਾ ਕਾਲਜ ਇਕਾਈ ਪੰਜਾਬ ਸਟੂਡੈਂਟ ਯੂਨੀਅਨ ਦਾ ਜਿਹੜਾ ਪ੍ਰਧਾਨ ਹੈਗਾ। ਅਤੇ ਜਿਹੜਾ ਅੱਜ ਇਹ ਫੈਸਲਾ ਯੂ ਜੀ ਸੀ ਨੇ ਕਰਿਆ ਵੀ ਜਿਹੜੇ ਕਾਲਜਾਂ ਨੂੰ ਆਟੋਨਮਸ ਜਿਹੜਾ ਬਣਾਇਆ ਜਾਊਗਾ, ਮਤਲਬ ਖੁਦ ਮੁਖਤਿਆਰ ਬਣਾਇਆ ਜਾਊਗਾ, ਇਸ ਕਰਕੇ ਅਸੀਂ ਇਸ ਅਸੀਂ ਇਹਨੂੰ ਦੂਜਾ ਨਾਮ ਪ੍ਰਾਈਵੇਟੇਸ਼ਨ ਦਿੰਦੇ ਹਾਂ ਵੀ ਇਹ ਪ੍ਰਾਈਵੇਟ ਕਰਨ ਚੱਲੇ ਆ। ਜਿਹੜੀ ਕੇਂਦਰ ਸਰਕਾਰ ਆ, ਉਹ ਹਰੇਕ ਚੀਜ਼ ਨੂੰ ਪ੍ਰਾਈਵੇਟੇਸ਼ਨ ਵੱਲ ਲੈ ਕੇ ਜਾ ਰਹੀ ਹੈ, ਨਿੱਜੀਕਰਨ ਵੱਲ, ਅਤੇ ਉਹ ਕੇਂਦਰੀਕਰਨ ਚਾਹੁੰਦਾ ਕਰਨਾ ਚਾਹੁੰਦੀ ਹੈ ਹਰੇਕ ਚੀਜ਼ ਦਾ। ਅਸੀਂ ਸਾਡਾ ਸਿੱਧਾ ਅਤੇ ਸਾਦਾ ਇਹੀ ਆ ਵੀ ਪੂਰੇ ਪਟਿਆਲੇ 'ਚ ਇੱਕੋ ਦੋ ਕਾਲਜ ਆ ਜਿਹੜੇ ਉਹ ਸਹੀ ਚੱਲ ਰਹੇ ਆ, ਜਿਹੜੀ ਇੱਕ ਮਹਿੰਦਰਾ ਕਾਲਜ, ਇੱਕ ਵੂਮੈਨ ਕਾਲਜ। ਜਿਹੜੀ ਨਿਊ ਐਜੂਕੇਸ਼ਨ ਟਵੰਟੀ ਟਵੰਟੀ ਆਈ ਆ, ਉਸ 'ਚ ਸਾਫ਼ ਲਿਖਿਆ ਹੋਇਆ ਵੀ ਜੇਕਰ ਕਿਸੇ ਕਾਲਜ ਦੀ ਦੋ ਹਜ਼ਾਰ ਤੋਂ ਗਿਣਤੀ ਘੱਟ ਹੈ, ਉਹ ਕਾਲਜ ਬੰਦ ਹੋ ਜਾਣਗੇ। ਜੇਕਰ ਇਹ ਪਟਿਆਲੇ 'ਚ ਝਾਤ ਮਾਰੀਏ ਆਪਾਂ ਸਿਰਫ ਪਟਿਆਲੇ ਪਟਿਆਲੇ ਦੀ, ਤਾਂ ਉਹ ਆਪਣੇ ਨਿਆਲ ਕਾਲਜ, ਨਾਭਾ ਕਾਲਜ, ਘਨੌਰ ਕਾਲਜ, ਇਹਨਾਂ ਦੀ ਗਿਣਤੀ ਦੋ ਹਜ਼ਾਰ ਤੋਂ ਘੱਟ ਆ, ਇਹ ਆਟੋਮੈਟਿਕਲੀ ਬੰਦ ਹੋ ਜਾਣਗੇ। ਬੱਚੇ ਮਹਿੰਦਰਾ ਕਾਲਜ ਅਤੇ ਵੂਮੈਨ ਕਾਲਜ, ਇਹ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਇਹਨਾਂ ਨੂੰ ਸਿੱਧੇ ਰੂਪ 'ਚ ਤਾਂ ਖਤਮ ਨਹੀਂ ਕੀਤਾ ਜਾ ਸਕਦਾ। ਸਰਕਾਰ ਇਹਨਾਂ ਨੂੰ ਪ੍ਰਾਈਵੇਟ ਕਰਕੇ ਇਹ ਇਹ ਇਹਨਾਂ ਤੋਂ ਹੱਥ ਚੱਕਣਾ ਚਾਹੁੰਦੀ ਆ। ਇਸ ਕਰਕੇ ਅਸੀਂ ਸਰਕਾਰ ਅੱਜ ਕਲਾਸਾਂ ਦਾ ਬਾਈਕਾਟ ਕਰਕੇ ਸਰਕਾਰ ਦਾ ਜਿਹੜਾ ਵਿਰੋਧ ਕਰ ਰਹੇ ਹਾਂ ਅਤੇ ਅਸੀਂ ਆਉਣ ਵਾਲੇ ਟਾਈਮ 'ਚ ਇਹ ਤੋਂ ਵੱਡਾ ਇਹਨੂੰ ਮਹਿੰਦਰਾ ਕਾਲਜ ਨੂੰ ਹੋ ਸਕਦਾ ਇਹਨੂੰ ਸੈਂਟਰ ਬਣਾਈਏ ਪੂਰੇ ਪੰਜਾਬ ਦਾ ਅਤੇ ਵੱਡੇ ਵੱਡੇ ਪ੍ਰਦਰਸ਼ਨ ਜਿਹੜੇ ਅਸੀਂ ਕਰੀਏ ਵਿਦਿਆਰਥੀਆਂ ਵੱਲੋਂ। ਧੰਨਵਾਦ।